ਕੋਸ਼ਿਸ਼ ਕਰਿਆ ਕਰੋ ਦਿਨ ਦੇ ਵਿੱਚ ਕਦੇ ਇਕੱਲੇ ਬੈਠਿਆ ਕਰੋ, ਔਰ ਜੇ ਕਿਤੇ ਕਿਸੇ ਨੇ ਨਾਲ ਰਲਾਣਾ ਹੈ ਕਿਸੇ ਨੂੰ ਵੀ ਨਹੀਂ ਮੈਂ ਇਕੱਲਾ, ਤਾਂ ਫਿਰ ਗੁਰੂ ਮਹਾਰਾਜ ਦੇ ਸ਼ਬਦ ਨੂੰ ਆਪਣੇ ਸਵਾਸ ਦੇ ਨਾਲ ਜੋੜੋ। ਉਹ ਤੋਂ ਵੱਡਾ ਕੋਈ ਤੁਹਾਡਾ ਰਕਸ਼ਕ ਨਹੀਂ ਦੁਨੀਆ 'ਚ। ਅਕੇਲੇ ਬੈਠ ਕੇ ਹੀ ਚਿੰਤਨ ਹੋ ਸਕਦਾ ਹੈ। ਮੈਂ ਕਿਹਾ ਕਰਦਾ, ਇੱਕ ਲਾਈਨ ਮੇਰੇ ਸਾਹਮਣੇ ਆ ਗਈ, ਬੈਠ ਅਕੇਲਾ ਦੋ ਘੜੀ ਸਤਿਗੁਰ ਕੇ ਗੁਣ ਗਾਇਆ ਕਰ, ਬੈਠ ਅਕੇਲਾ ਦੋ ਘੜੀ ਸਤਿਗੁਰ ਕੇ ਗੁਣ ਗਾਇਆ ਕਰ, ਬੈਠ ਅਕੇਲਾ। ਪਰ ਸਾਡੀ ਆਦਤ ਬਣਦੀ ਨਹੀਂ, ਅਕੇਲੇ ਅਸੀਂ ਆਪਣੇ ਆਪ ਨੂੰ ਛੱਡਦੇ ਹੀ ਨਹੀਂ, ਇਹ ਮਨ ਅਕੇਲਾ ਰਹਿਣ ਹੀ ਨਹੀਂ ਦਿੰਦਾ। ਭਾਵੇਂ ਕੋਈ ਸਰੀਰ ਕਰਕੇ ਸਾਡੇ ਕੋਲ ਨਹੀਂ ਹੈ ਤੇ ਅਸੀਂ ਆਪਣੇ ਮਨ ਨੂੰ ਉੱਥੇ ਪਜਾ ਦਿੰਦੇ, ਮਨ ਨੂੰ ਉੱਥੇ ਪਜਾ ਦਿੰਦੇ ਹਾਂ, ਉਹ ਤੁਹਾਡੇ ਨਾਲ ਰਲ ਜਾਂਦਾ ਹੈ। ਜਿਹਦਾ ਤੁਸੀਂ ਚਿੰਤਨ ਕਰਦੇ ਹੋ, ਦੇਖੋ ਹੁਣ ਤੁਸੀਂ ਸਤਸੰਗ 'ਚ ਬੈਠੇ ਹੋ, ਗੁਰੂ ਘਰ 'ਚ ਬੈਠੇ ਹੋ, ਸਤਿਗੁਰਾਂ ਦੇ ਦਰਬਾਰ 'ਚ ਬੈਠੇ ਹੋ, ਜੇ ਇੱਥੇ ਬੈਠੇ ਤਾਂ ਹੋ ਸਰੀਰ ਕਰਕੇ, ਲੇਕਿਨ ਜੇਕਰ ਤੁਹਾਡਾ ਮਨ ਕਿਤੇ ਹੋਰ ਹੈ, ਫਿਰ ਪ੍ਰਿਯ ਬੰਧੂਓ ਤੁਸੀਂ ਇੱਥੇ ਨਹੀਂ ਬੈਠੇ, ਤਾਂ ਤੁਸੀਂ ਉਸ ਜਗ੍ਹਾ ਹੀ ਹੋ ਜਿੱਥੇ ਤੁਹਾਡਾ ਮਨ ਜਾ ਰਿਹਾ ਹੈ। ਬੋਲੋ ਬੰਦੀ ਛੋੜ। ਬੈਠ ਅਕੇਲਾ ਦੋ ਘੜੀ ਬੰਦੀ ਛੋੜ ਕੇ ਗੁਣ ਗਾਇਆ ਕਰ, ਬੈਠ ਅਕੇਲਾ ਦੋ ਘੜੀ ਬੰਦੀ ਛੋੜ ਕੇ ਗੁਣ ਗਾਇਆ ਕਰ, ਬੈਠ ਅਕੇਲਾ। ਸਰੀਰ ਸਾਡਾ ਅਪਵਿੱਤਰ ਹੋ ਜਾਂਦਾ ਹੈ, ਅਸੀਂ ਸ਼ੌਚ ਕਿਰਿਆ ਜਾਂਦੇ ਅਪਵਿੱਤਰ ਇਸ਼ਨਾਨ ਕਰਦੇ ਹਾਂ। ਸੰਤਾਂ ਦੀ ਕਿਰਿਆ ਬੜੀ ਵਿਚਿੱਤਰ ਹੈ, ਜੇ ਉਹ ਲਘੂ ਸ਼ੰਕਾ ਵੀ ਜਾਂਦੇ ਹੈ, ਬਾਥਰੂਮ ਵੀ ਜਾਂਦੇ, ਫਿਰ ਉਹ ਨਹਾਉਂਦੇ ਹੈ।
ਸਾਡੇ ਵਸਤਰ ਵੀ ਗੰਦੇ ਹੋ ਜਾਂਦੇ ਹੈ, ਅਸੀਂ ਫਿਰ ਧੋ ਕੇ ਸਾਫ਼ ਕਰ ਲੈਂਦੇ ਹਾਂ। ਸਾਡਾ ਕਮਰਾ ਵੀ ਗੰਦਾ ਹੋ ਜਾਂਦਾ ਹੈ, ਅਸੀਂ ਉਹਦੇ ਝਾੜੂ ਮਾਰ ਲੈਂਦੇ ਹਾਂ। ਸਾਡਾ ਆਂਗਨ ਵੀ ਗੰਦਾ ਹੋ ਜਾਂਦਾ, ਅਸੀਂ ਉਹਨੂੰ ਝਾੜੂ ਮਾਰ ਕੇ ਸਾਫ਼ ਕਰਦੇ ਹਾਂ। ਕੁਝ ਸਮੇਂ ਲਈ ਸਾਫ਼ ਹੋ ਜਾਂਦਾ ਹੈ। ਲੇਕਿਨ ਪ੍ਰਿਯ ਬੰਧੂਓ, ਕਦੇ ਤੁਸੀਂ ਇਹ ਸੋਚਿਆ ਕਿ ਸਾਡਾ ਮਨ ਕਿੱਦਾਂ ਸਾਫ਼ ਹੋਏਗਾ? ਮਨ ਨੂੰ ਸਾਫ਼ ਕਰਨ ਦੇ ਲਈ ਸਾਡੇ ਕੋਲ ਕੀ ਹੈ? ਇਸੇ ਗੱਲ ਦਾ ਵਿਚਾਰ ਕਰਨਾ ਹੈ। ਕੱਪੜੇ ਹੋ ਜਾਂਦਾ ਹੈ, ਸਰੀਰ ਤੁਹਾਡਾ ਬਦਬੂ ਆਂਦੀ ਹੈ, ਮੈਲਾ ਕੁਚੈਲਾ ਹੋ ਜਾਂਦਾ ਹੈ ਤੇ ਤੁਸੀਂ ਸਾਫ਼ ਕਰਦੇ ਹੋ ਸਾਬਣ ਲਾ ਕੇ। ਲੇਕਿਨ ਕਦੇ ਤੁਸੀਂ ਇਹ ਨਹੀਂ ਸੋਚਿਆ ਕਿ ਮਨ ਜਿਹੜਾ ਸਾਡਾ ਜੇ ਮਨ ਮੈਲਾ ਹੈ, ਔਰ ਇਹ ਨਹੀਂ ਮਨ ਇੱਕ ਇਸੀ ਜਨਮ ਦਾ ਨਹੀਂ ਬਲਕਿ ਕਿੰਨੇ ਜਨਮ ਹੋ ਗਏ ਸਾਡੇ ਮਨ ਦੇ ਉੱਤੇ ਸੰਸਾਰ ਦੇ ਅਕਸ਼ੇਪ ਜਿਹੜੇ ਮਾੜੇ ਜਿਹੜੇ ਸੁਭਾਅ ਹੈ, ਕਰਮ ਹੈ, ਉਹ ਸਾਡੇ ਤੇ ਜੰਮਦੇ ਰਹੇ, ਬਾਰ-ਬਾਰ ਜੰਮ ਰਹੇ। ਉਹ ਤੂੰ ਪਾਲਦਾ ਹੈ, ਤੂੰ ਆਦਤ ਬਣਾਉਂਦਾ ਹੈ, ਫਿਰ ਉਹ ਬਣਦੇ ਰਹਿੰਦੇ। ਜੇ ਤੂੰ ਸੁਚੇਤ ਹੋ ਜਾਵੇ ਤਾਂ ਫਿਰ ਚੰਗੇ ਚੰਗੇ ਸੁਭਾਅ ਤੇਰੇ ਮਨ ਤੇ ਬਣ ਜਾਣ। ਤੇ ਮਨ ਨੂੰ ਅਸੀਂ ਦੇਖੋ, ਸਰੀਰ ਦਾ ਇਸ਼ਨਾਨ ਗੰਗਾ ਜੀ ਕਰਦੇ ਹਾਂ, ਅਸੀਂ ਕਹਿੰਦੇ ਪਵਿੱਤਰ ਹੋ ਗਏ, ਲੇਕਿਨ ਮਨ ਪਵਿੱਤਰ ਹੋਇਆ? ਪੁੰਨ ਮਿਲ ਸਕਦੇ ਹੈ ਗੰਗਾ ਦੇ ਜਾ ਕੇ, ਤੀਰਥ ਤੇ ਜਾ ਕੇ ਪੁੰਨ ਮਿਲ ਸਕਦੇ ਹੈ, ਇੱਥੇ ਵੀ ਤੁਹਾਨੂੰ ਪੁੰਨ ਮਿਲ ਸਕਦੇ ਹੈ, ਮਿਲਦੇ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਜੋ ਮਨ ਪਵਿੱਤਰ ਕਰਨ ਦੀ ਜੋ ਸਭ ਤੋਂ ਬੜੀ ਗੱਲ ਹੈ, ਸੋਚਣਾ ਤਾਂ ਇਸ ਗੱਲ ਨੂੰ ਹੈ ਕਿ ਮਨ ਪਵਿੱਤਰ ਕਿਉਂ ਨਹੀਂ ਹੋ ਰਿਹਾ ਔਰ ਮਨ ਪਵਿੱਤਰ ਹੋ ਗਏ ਹੋਵੇਗਾ ਕਿਵੇਂ? ਪ੍ਰਿਯੋ ਮਨ, ਪ੍ਰਿਯ ਬੰਧੋ, ਮਨ ਪਵਿੱਤਰ ਅਗਰ ਕਰਨਾ ਹੈ ਤਾਂ ਫਿਰ ਗੁਰੂ ਮਹਾਰਾਜ ਦੇ ਨਾਮ ਦਾ ਵਾਰ-ਵਾਰ ਜਾਪ ਕਰੋ। ਬੋਲੋ ਬੰਦੀ ਛੋੜ। ਮਨ ਮੰਦਿਰ ਮੇ ਗਾਫਿਲਾ ਝਾੜੂ ਰੋਜ਼ ਲਗਾਇਆ ਕਰ, ਮਨ ਮੰਦਿਰ ਮੇ ਗਾਫਿਲਾ ਝਾੜੂ ਰੋਜ਼ ਲਗਾਇਆ ਕਰ, ਮਨ ਮੰਦਿਰ ਮੇ ਗਾਫਿਲਾ।
ਕਿਸੇ ਮਹਾਪੁਰਸ਼ਾਂ ਦੇ ਕੋਲ ਕੋਈ ਵਿਅਕਤੀ ਆਇਆ ਔਰ ਉਹਨੇ ਅੱਛੇ ਵਸਤਰ ਪਹਿਨੇ ਹੋਏ ਔਰ ਪਰਫਿਊਮ ਵੀ ਲਗਾਇਆ ਹੋਇਆ, ਬੜਾ ਅੱਛਾ ਉਹ ਜਿਹੜਾ ਸੱਜ ਧਜ ਕੇ ਸਾਫ ਸੁਥਰਾ ਹੋ ਕੇ ਆਇਆ, ਤਾਂ ਮੱਥਾ ਟੇਕਣ ਲੱਗਿਆ। ਕਹਿੰਦੇ ਪਰੇ ਹੋ ਪਰੇ। ਸੰਤਾਂ ਦਾ ਸੁਭਾਅ ਹੁੰਦਾ ਆਪਣੇ ਆਪਣੀ ਆਪਣਾ ਆਪਣਾ ਇਸ਼ਾਰਾ ਹੁੰਦਾ ਹੈ। ਜੋ ਖਾਸ ਨਿਗਾहें होती हैं, ਬੋਲੋ, ਉਨਕੋ ਇਹ ਇਸ਼ਾਰੇ। ਨਾਲੇ ਮੂੰਹ ਦੇ ਉੱਤੇ ਹੱਥ ਰੱਖ ਲਿਆ ਬਾਬਾ ਜੀ ਨੇ, ਨਾਲੇ ਕਿਹਾ ਪਰੇ ਪਰੇ ਹੋ ਪਰੇ ਹੋ। ਉਹ ਬੜਾ ਹੈਰਾਨ ਹੋਇਆ ਕਿ ਮੈਂ ਸਵੇਰੇ ਨਹਾਇਆ, ਕੱਪੜੇ ਧੋਏ ਔਰ ਫਿਰ ਸੋਚਿਆ ਕਿਤੇ ਕੱਪੜਿਆਂ 'ਚ ਕੋਈ ਸਮੈਲ ਨਾ ਗੰਦੀ ਆ ਜਾਵੇ, ਪਰਫਿਊਮ ਵੀ ਲਗਾ ਲਿਆ ਤੇ ਹੈ ਮੈਨੂੰ ਕਹਿੰਦੇ ਮੂੰਹ ਤੇ ਹੱਥ ਰੱਖਿਆ ਹੋਇਆ, ਨਾਲੇ ਕਹਿੰਦੇ ਪਰੇ ਹੋ ਪਰੇ ਹੋ, ਬਦਬੂ ਆ ਰਹੀ ਹੈ। ਤੁਸੀਂ ਵੀ ਆਪ ਹੈਰਾਨ ਹੋ ਗਏ ਜੇ ਤੁਹਾਨੂੰ ਕੋਈ ਬਾਬਾ ਜੀ ਕਹਿ ਦੇਣ। ਮੈਂ ਤਾਂ ਨਹੀਂ ਕਹਿੰਦਾ ਕਿ ਮੈਂ ਤਾਂ ਮੈਨੂੰ ਤਾਂ ਬੜਾ ਉਹ ਹੈ ਨਾ ਵੀ ਕਿਤੇ ਉੱਦਾਂ ਨਾ ਚਲੇ ਜਾਣ, ਜੇ ਆਏ ਨਾ ਕਿਆ ਕਰਾਂਗੇ ਹੈ ਬਈ। ਤਾਂ ਉਹ ਕਹਿੰਦਾ ਪਰੇ ਹੋ ਪਰੇ, ਨਾਲੇ ਮੂੰਹ ਤੇ ਹੱਥ ਰੱਖ ਲਿਆ, ਨਾਲੇ ਕਹਿੰਦੇ ਪਰੇ ਹੋ, ਬਦਬੂ ਆਉਂਦੀ ਹੈ। ਤੂੰ ਬੜਾ ਬਿਸਮੇ ਚ ਹੋ ਗਿਆ ਕਿ ਅੱਜ ਇਹਨਾਂ ਨੂੰ ਕੀ ਹੋਇਆ। ਤਾਂ ਫਿਰ ਥੋੜੀ ਦੇਰ ਤੇ ਬਾਅਦ ਉਹਦੇ ਮਨ 'ਚ ਬੜਾ ਗੁੱਸਾ ਵੀ ਆ ਰਿਹਾ ਹੈ ਕਿ ਮੈਂ ਕਾਹਨੂੰ ਇਹਨਾਂ ਕੋਲ ਆਇਆ, ਮੈਨੂੰ ਤਾਂ ਇਹ ਕਹਿੰਦੇ ਬਦਬੂ ਆਉਂਦੀ ਹੈ, ਮੇਰੇ ਕੱਪੜੇ ਚੰਗੇ ਹੈ। ਸਮਝਦੇ ਕਿ ਨਹੀਂ ਹੁਣ ਅੱਗੇ ਕੀ ਕਹਿਣ ਵਾਲਾ ਮੈਂ, ਸਮਝ ਰਹੇ ਹੋ? ਮੇਰੇ ਬਸਤਰ ਚੰਗੇ ਹੈ, ਮੈਂ ਪਰਫਿਊਮ ਵੀ ਲਾਇਆ ਹੈ ਔਰ ਚੰਗਾ ਜਿਹੜਾ ਸਾਬਣ ਮਲ ਕੇ ਐਨ ਜਿਹੜਾ ਖੁਸ਼ਬੂਦਾਰ ਲਾਇਆ ਹੈ, ਮਲ ਮਲ ਕੇ ਨਹਾ ਕੇ ਆਇਆ, ਬਾਲ ਵੀ ਬੜੇ ਅੱਛੇ ਸਜਾਏ ਹੈ ਔਰ ਕਿਆ ਕਿਆ ਲਾਇਆ ਉਹ ਤੁਸੀਂ ਤੁਸੀਂ ਦੇਖੋ। ਬਹੁਤ ਕੁਝ ਇਸ ਸਰੀਰ ਨੂੰ ਲਾਉਂਦੇ ਹੋ, ਬਹੁਤ ਕੁਝ ਆਪਣੇ ਆਪ ਨੂੰ ਸਜਾਉਣ ਦੀ ਕੋਸ਼ਿਸ਼ ਕਰਦੇ ਹੋ, ਬਹੁਤ ਤਰ੍ਹਾਂ ਤਰ੍ਹਾਂ ਦੇ ਵਸਤਰ ਪਾਉਂਦੇ ਹੋ। ਤਾਂ ਹੀ ਤਾਂ ਇੱਕ ਸਾਦਾ ਜਿਹਾ ਡਰੈਸ ਤੁਹਾਨੂੰ ਲਗਾਇਆ ਸੀ, ਹੁਣ ਤੁਸੀਂ ਭੁੱਲ ਗਏ, ਪਤਾ ਨਹੀਂ ਕਰੋਨਾ ਕਰਕੇ ਭੁੱਲ ਗਏ, ਪਤਾ ਨਹੀਂ ਕਿਆ ਗੱਲ ਹੋ ਗਈ। ਥੋੜ੍ਹਾ ਜਿਹਾ ਉੱਪਰ ਦਾ ਤਾਂ ਲਿਬਾਸ ਸਹੀ ਕਰ ਲਓ। ਆਖਰ ਜਦੋਂ ਸਾਰੇ ਉੱਠ ਕੇ ਚਲੇ ਗਏ, ਬਾਬਾ ਜੀ ਮੇਰੇ ਕੋਲੋਂ ਤੁਸੀਂ ਦੱਸੋ ਬਦਬੂ ਕਿੱਦਾਂ ਆ ਰਹੀ ਹੈ? ਉਹ ਕਹਿੰਦੇ ਫਿਰ ਪਰੇ ਹੋ, ਦੂਰ ਹੋ, ਮੈਨੂੰ ਬਦਬੂ ਆਉਂਦੀ ਹੈ।
ਕਹਿੰਦੇ ਉਹ ਜਿਹੜੇ ਹੋਰ ਆਏ ਉਹਨਾਂ ਤੋਂ? ਕਹਿੰਦੇ ਨਹੀਂ, ਤੇਰੇ 'ਚ ਬਦਬੂ ਮੈਨੂੰ ਜ਼ਿਆਦਾ ਆਉਂਦੀ ਹੈ, ਤੇਰੇ ਤੋਂ ਬਦਬੂ ਜ਼ਿਆਦਾ ਆਉਂਦੀ ਹੈ। ਕਹਿੰਦੇ ਹੈ ਤਾਂ ਉਹਨਾਂ 'ਚ ਵੀ, ਤੁਸੀਂ ਦੇਖਿਆ ਹੋਗਾ ਕਿਤੇ ਘੱਟ ਬਦਬੂ ਹੁੰਦੀ ਹੈ, ਕਿਤੇ ਜ਼ਿਆਦਾ ਹੁੰਦੀ ਹੈ, ਕਿਤੇ ਇੰਨੀ ਜ਼ਿਆਦਾ ਹੁੰਦੀ ਹੈ ਤੁਹਾਨੂੰ ਉੱਥੋਂ ਦਿਮਾਗ ਨੂੰ ਚੜ੍ਹਦੀ ਹੈ, ਤੁਸੀਂ ਕਹਿੰਦੇ ਸਿੱਧੀ ਤਰ੍ਹਾਂ ਨਿਕਲੋ ਇੱਥੇ ਤੇ। ਮੈਂ ਦੇਖਿਆ ਜਦੋਂ ਅਸੀਂ ਕਿਤੇ ਰਸਤੇ ਤੇ ਚੱਲਦੇ ਹਾਂ, ਸੜਕ ਦੇ ਨੇੜੇ ਕਿਤੇ ਹੱਡਾ ਰੋੜੀ ਹੁੰਦੀ ਹੈ, ਹੋ ਸਕਦਾ ਤੁਹਾਨੂੰ ਵੀ ਪਤਾ ਹੋਣਾ ਹੈ, ਉਹ ਕੋਈ ਹਵਾ ਦਾ ਝੋਂਕਾ ਜਿਸ ਵੇਲੇ ਆਉਂਦਾ ਹੈ ਉਹਦੇ ਕੋਲੋਂ ਹੋ ਕੇ ਟੱਚ ਹੋ ਕੇ, ਤੇ ਸ਼ੀਸ਼ੇ ਖੁੱਲ੍ਹੇ ਹੁੰਦੇ ਆ ਤਾਂ ਇੱਕਦਮ ਇਹ ਹੁੰਦਾ ਹੈ ਕਿ ਜਲਦੀ ਇੱਥੋਂ ਨਿਕਲੇ, ਇੰਨੀ ਬਦਬੂ ਆਉਂਦੀ ਹੈ। ਕਹਿੰਦੇ ਗੱਲ ਸੁਣ ਲੈ, ਆਉਂਦੀ ਤਾਂ ਉਹਨਾਂ ਦੇ ਵਿੱਚੋਂ ਵੀ ਹੈ, ਪਰ ਤੇਰੇ ਤਾਂ ਹੱਦੇ ਹੋਈ ਪਈ ਹੈ, ਇੰਨੀ ਜ਼ਿਆਦਾ ਆਉਂਦੀ ਹੈ ਵੀ ਇਸ ਕਰਕੇ ਮੈਨੂੰ ਮੂੰਹ ਦੇ ਹੱਥ ਨੱਕ ਤੇ ਔਰ ਮੂੰਹ ਦੇ ਹੱਥ ਰੱਖਣਾ ਪਿਆ। ਕਹਿੰਦੇ ਬਾਬਾ ਜੀ ਸਮਝ ਨਹੀਂ ਆਈ, ਮੈਨੂੰ ਦੱਸੋ, ਮੈਂ ਤਾਂ ਗੁੱਸਾ ਹੋ ਰਿਹਾ ਅੰਦਰੋਂ ਅੰਦਰ ਹੀ, ਮੇਰੇ ਬਲਬਲੇ ਉੱਠ ਰਹੇ ਸੀ, ਮੈਂ ਬਾਬਾ ਜੀ ਆ ਕੋਲ ਆਇਆ ਹੀ ਕਾਹਨੂੰ, ਇੰਨਾ ਮੇਰਾ ਅਪਮਾਨ। लेकिन जो खास निगाहें होती हैं उनको ये इशारे होते हैं। ਸੰਤਾਂ ਦੀ ਰਮਜ਼, ਗੁਰੂਆਂ ਦੀ ਰਮਜ਼ ਨੂੰ ਕੋਈ ਵਿਰਲਾ ਹੀ ਜਾਣਦਾ ਹੈ, ਆਮ ਵਿਅਕਤੀ ਨਹੀਂ ਜਾਣਦਾ ਹੈ। ਆਮ ਵਿਅਕਤੀ ਤਾਂ ਇਹ ਸੋਚਦਾ ਹੈ ਕਿ ਅਸੀਂ ਇਹਨਾਂ ਨੂੰ ਮੱਥਾ ਟੇਕਦੇ, ਇਹਨਾਂ ਨੂੰ ਐਂ ਕਰਦੇ, ਇਹਨਾਂ ਨੂੰ ਐਂ ਲਿਆ ਕੇ ਦਿੰਦੇ, ਇਹਨਾਂ ਨੂੰ ਧਨ ਚੜਾਉਂਦੇ, ਇਹਨਾਂ ਨੂੰ ਐਂ ਕਰਦੇ, ਇਹਨਾਂ ਦੀ ਸੇਵਾ ਕਰਦੇ। ਆਮ ਤਾਂ ਵਿਅਕਤੀ ਇਹ ਕਹਿੰਦੇ ਵੀ ਇਹਦੇ ਬਦਲੇ ਸਾਨੂੰ ਹੋਰ ਡਬਲ ਮਿਲੂਗਾ, ਟ੍ਰਿਪਲ ਮਿਲੂਗਾ। ਨਹੀਂ ਬਈ, ਸਤਿਗੁਰ ਤਾਂ ਦਿੰਦੇ ਨੇ, ਸਤਿਗੁਰ ਤਾਂ ਲੈਂਦੇ ਨਹੀਂ, ਉਹ ਨਹੀਂ ਲੈਂਦੇ। ਜੀਵ ਇਹ ਲੈਂਦਾ ਲੈਂਦਾ ਥੱਕ ਜਾਂਦਾ, ਫਿਰ ਵੀ ਇਹਦਾ ਮਨ ਭਰਦਾ ਨਹੀਂ ਹੈ। ਬੋਲੋ ਬੰਦੀ ਛੋੜ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਲੋਕ ਆਇਆ ਹੈ, ਦੇਂਦੇ ਦੇ ਲੈਂਦੇ ਥੱਕ ਪਾਏ, ਜੁਗੋ ਜੁਗੰਤਰ ਖਾਈ ਖਾਏ। ਕਿੰਨੇ ਯੁੱਗ ਹੋ ਗਏ, ਕਿੰਨੇ ਯੁੱਗ ਹੋ ਗਏ ਸਾਨੂੰ ਲੈਂਦੇ, ਫਿਰ ਜਨਮ ਲਿਆ, ਫਿਰ ਗੁਰੂਆਂ ਦੇ ਹੋ ਗਏ, ਗੁਰੂਆਂ ਦੇ ਜਾ ਕੇ ਮੰਤਰ ਲੈ ਲਿਆ, ਫਿਰ ਕਿਸੇ ਮਤ ਵਿੱਚ ਪ੍ਰਵੇਸ਼ ਕਰ ਗਏ, ਫਿਰ ਜਾ ਕੇ ਉੱਥੇ ਫਿਰ ਮੰਗਾਂ ਮੰਗਣ ਲੱਗ ਪਏ। ਮੰਗਾਂ ਜਿਹੜੀਆਂ ਮੰਗਦੇ ਐ ਉਹ ਨਾ ਮੰਗਾਂ ਰਹਿਣੀਆਂ ਤੇ ਨਾ ਜਿਸ ਸਰੀਰ ਵਾਸਤੇ ਤੂੰ ਮੰਗਦਾ ਨਾ ਇਸ ਸਰੀਰ ਨੇ ਰਹਿਣਾ। ਹਰ ਰੋਜ਼ ਆਰਤੀ ਅੰਦਰ ਤੁਸੀਂ ਕਹਿੰਦੇ ਹੋ, ਜੁਗਨ ਜੁਗਨ ਹਮ ਕਹਤੇ ਆਏ, ਜੁਗਨ ਜੁਗਨ ਹਮ ਕਹਤੇ ਆਏ, ਭਵ ਸਾਗਰ ਸੇ ਜੀਵ ਛੁਡਾਏ। ਇਹ ਜੀਵ ਬੰਧਨ ਦੇ ਵਿੱਚ ਹੈ। ਅਸੀਂ ਤਾਂ ਸੋਚਦੇ ਆਜ਼ਾਦ ਹੋ ਗਏ, ਮਾਤਾ ਦੇ ਗਰਭ ਤੋਂ ਅਸੀਂ ਪਾਰ ਹੋ ਗਏ। ਨਹੀਂ ਨਹੀਂ ਬਈ, ਉੱਥੇ ਵੀ ਬੰਧਨ ਸੀ, ਇੱਥੇ ਵੀ ਤੁਸੀਂ ਬੰਧਨ 'ਚ ਹੋ। ਉੱਥੇ ਤੁਸੀਂ ਥੋੜੀ ਦੇਰ ਲਈ ਉਸ ਨੇਰ ਕੋਠੜੀ ਤੋਂ, ਉਸ ਯਾਚਨਾ ਤੋਂ ਛੁੱਟ ਗਏ ਹੋ, ਲੇਕਿਨ ਬਾਹਰ ਆ ਕਰਕੇ ਫਿਰ ਤੁਸੀਂ ਫਿਰ ਬੰਧਨ 'ਚ ਪੈ ਗਏ। ਬੰਧਨ ਕੀ ਹੈ? ਇਹ ਸ਼ਣਿਕ ਦੁੱਖ ਔਰ ਸ਼ਣਿਕ ਸੁੱਖ। ਇਸ ਬੰਧਨ ਦੇ ਵਿੱਚ ਅਸੀਂ ਬਹੁਤ ਸਾਰੇ ਕਰਮ ਦੇ ਜਾਲ ਨੂੰ ਬੁਣ ਕੇ ਉਹਦੇ ਵਿੱਚ ਹੀ ਫਸ ਗਏ। ਇਸ ਸੰਸਾਰ ਦਾ ਜਿੰਨੀ ਵੀ ਵਾਸ਼ਨਾਵਾਂ ਹੈ, ਇਹ ਬੰਧਨ ਹੀ ਹੈ। ਔਰ ਸਭ ਤੋਂ ਬੜਾ ਬੰਧਨ ਸੰਸਾਰ ਦੇ ਵਿੱਚ ਜਨਮ ਲੈਣਾ ਤੇ ਫਿਰ ਮਰਨਾ। ਪੁਨਰਪੀ ਜਨਨਮ ਪੁਨਰਪੀ ਮਰਨਮ ਪੁਨਰਪੀ ਜਨਨੀ ਜਠਰੇ ਸੈਨਮ, ਇਹ ਸੰਸਾਰੇ ਖਲੂ ਦੁਸਤਾਰੇ, ਕਿਰਪਿਆ ਪਾਹੇ ਪਾਰੇ ਮੁਰਾਰੇ, ਭਜ ਗੋਵਿੰਦਮ ਭਜ ਗੋਵਿੰਦਮ ਗੋਵਿੰਦਮ ਭਜ ਮੂੜ ਮਤੇ। ਹੇ ਪ੍ਰਾਣੀ, ਹੇ ਜੀਵ, ਬਹੁਤ ਸਾਰੇ ਤਾਂ ਜੁਗਾਂ ਜੁਗਾਂਤਰਾਂ ਤੇ ਤੂੰ ਚੱਲਦਾ ਆ ਰਿਹਾ, ਕਦੇ ਕੁਛ ਬਣਾ ਕੇ ਫਿਰ ਨੱਠ ਜਾਂਦਾ, ਭੱਜ ਜਾਂਦਾ, ਫਿਰ ਛੱਡ ਜਾਂਦਾ ਸਰੀਰ, ਟਾਈਮ ਪੂਰਾ ਹੋ ਜਾਂਦਾ। ਜਿੰਨਾ ਜਿੰਨਾ ਕਮਾਇਆ ਸੀ ਖਾ ਲਿਆ, ਜਦ ਖਤਮ ਹੋਇਆ ਤੇ ਇੱਕ ਸੈਕਿੰਡ 'ਚ ਬੀ ਆਫ ਚਲਾ ਜਾਂਦਾ ਹੈ। ਫਿਰ ਬੁਣਿਆ ਜਾਲਾ, ਫਿਰ ਖਾਇਆ, ਫਿਰ ਚਲਾ ਗਿਆ। ਕੀ ਇਹੀ ਕੁਝ ਸਾਡਾ ਸਿਲਸਿਲਾ ਜਾਰੀ ਰਹੇਗਾ? ਕਦੇ ਸ਼ਾਸ਼ਵਤ ਕੋਈ ਸਾਨੂੰ ਠਿਕਾਣਾ ਮਿਲੇਗਾ ਕਿ ਨਹੀਂ ਮਿਲੇਗਾ? ਤੁਹਾਨੂੰ ਪੁੱਛੋ ਕਿ ਕਿੱਥੋਂ ਆਏ ਹੋ ਤੁਸੀਂ, ਤੁਸੀਂ ਕਹੋਗੇ ਅਸੀਂ ਮਲੇਰਕੋਟਲੇ ਤੋਂ ਆਏ, ਕੋਈ ਕਹੇ ਅਸੀਂ ਲੁਧਿਆਣੇ ਤੋਂ ਆਏ, ਕੋਈ ਕਹੇ ਅਸੀਂ ਰਕਬੇ ਤੋਂ ਆਏ, ਕੋਈ ਕਹੇ ਬੋਪਰ ਆਏ ਤੋਂ ਆਏ, ਬਸ that's all. ਇਹ ਤਾਂ ਇਹਦੇ ਅੱਗੇ ਤੁਸੀਂ ਦੱਸ ਨਹੀਂ ਸਕਦੇ ਕਿੱਥੋਂ ਆਏ। ਸ਼ਾਸਤਰੀ ਦ੍ਰਿਸ਼ਟੀ ਔਰ ਗੁਰਬਾਣੀ ਦੀ ਦ੍ਰਿਸ਼ਟੀ ਨਾਲ ਪੁੱਛਿਆ ਜਾਵੇ ਤਾਂ ਸਾਨੂੰ ਇਹ ਪਤਾ ਹੀ ਨਹੀਂ ਅਸੀਂ ਕਿੱਥੋਂ ਆਏ ਸੀ, ਕਿੰਨੇ ਜਨਮ ਕਿੱਥੇ ਕਿੱਥੇ ਰਹੇ। ਇਹੀ ਗੱਲ ਭਗਵਾਨ ਕ੍ਰਿਸ਼ਨ ਗੀਤਾ ਦੇ ਵਿੱਚ ਅਰਜੁਨ ਨੂੰ ਕਹਿ ਰਿਹਾ ਕਿ ਦੇਖ ਅਰਜੁਨ, ਤੈਨੂੰ ਆਪਣੇ ਜਨਮਾਂ ਦਾ ਨਹੀਂ ਪਤਾ, ਮੈਨੂੰ ਆਪਣੇ ਜਨਮ ਦਾ ਵੀ ਪਤਾ ਹੈ, ਮੈਨੂੰ ਸੰਸਾਰ ਦੇ ਹਰ ਜੀਵ ਦੇ ਜਨਮ ਦਾ ਵੀ ਪਤਾ ਹੈ। ਕਿਉਂਕਿ ਦੇਖਣ ਨੂੰ ਮੈਂ ਨਰ ਲੱਗ ਰਿਹਾ, ਉਹ ਵਾਹਿਗੁਰੂ, ਉਹ ਰਾਮ ਰਹੀਮ, ਬਹੁਤ ਸਾਰੇ ਉਸ ਦੇ ਨਾਮ ਹੈ, ਉਹ ਸਮਰੱਥ ਹੈ, ਉਹ ਕ੍ਰਿਸ਼ਨ।
ਇਸ ਕਰਕੇ ਅਰਜੁਨ ਨੂੰ ਕਿਹਾ ਕ੍ਰਿਸ਼ਨ ਭਗਵਾਨ ਨੇ, ਦੇਖ ਤੂੰ ਜੀਵ ਹੈ ਔਰ ਮੈਂ ਨਰ ਰੂਪ ਵਿੱਚ ਇਸ ਧਰਤੀ ਤੇ ਕਈ ਵਾਰ ਜੀਵਾਂ ਨੂੰ ਇਸ ਸੰਸਾਰ ਤੋਂ ਪਾਰ ਕਰਨ ਵਾਸਤੇ ਮੈਂ ਬਾਰ-ਬਾਰ ਯਦਾ ਯਦਾ ਹੀ ਧਰਮਸਯ ਗਲਾਨਿਰਭਵਤੀ ਭਾਰਤ ਅਵਿਉੱਥਾਨਮ ਅਧਰਮਸਯ ਤਦਾਤਮਾਨਮ ਸ੍ਰਜਾਮਿਹਮ। ਜਦ ਜਦ ਇਸ ਧਰਤੀ ਤੇ ਪਾਪ ਵੱਧ ਜਾਂਦਾ ਹੈ, ਦੇਖ ਮੈਂ ਬਾਰ-ਬਾਰ ਮੈਨੂੰ ਅਵਤਰਿਤ ਹੋਣਾ ਪੈਂਦਾ, ਮੈਨੂੰ ਨਹੀਂ ਜ਼ਰੂਰਤ ਆਉਣ ਦੀ, ਲੇਕਿਨ ਮੈਂ ਉਹਨਾਂ ਜੀਵਾਂ ਨੂੰ ਜਿਹੜੇ ਅੱਛੇ ਕਰਮ ਕਰਦੇ ਕਰਦੇ ਫਿਰ ਮਾੜੇ ਕਰਨ ਕਰ ਲੱਗ ਪਏ, ਉਹਨਾਂ ਨੂੰ ਫਿਰ ਸੁਚੇਤ ਕਰਨ ਲਈ, ਰਾਹੇ ਪਾਉਣ ਲਈ, ਜੀਵਨ ਸਫਲ ਕਰਨ ਲਈ ਮੈਨੂੰ ਫਿਰ ਆਪਣਾ ਅਵਤਾਰ ਧਾਰਨ ਕਰਨਾ ਪੈਂਦਾ ਹੈ। ਲੇਕਿਨ ਤੂੰ ਕੇਵਲ ਆਪਣੇ ਜਨਮ ਦੇ ਬਾਰੇ ਹੀ ਜਾਣਦਾ ਹੈ, ਮੈਂ ਸਭ ਪ੍ਰਾਣੀਆਂ ਦੇ ਜਨਮ ਨੂੰ ਵੀ ਜਾਣਦਾ ਹਾਂ ਔਰ ਉਹਨਾਂ ਦੇ ਕਰਮ ਨੂੰ ਵੀ ਜਾਣਦਾ। ਬੋਲੋ ਬੰਦੀ ਛੋੜ। ਤੇ ਇਸ ਕਰਕੇ ਸਮਰਥ ਕਾ ਸ਼ਰਨਾ ਲਿਆ ਤਾਹੀ ਨ ਚੰਪੈ ਕਾਲ, ਪਾਰ ਬ੍ਰਹਮ ਕਾ ਧਿਆਨ ਧਰ ਹੋਤ ਨ ਬੰਕਾ ਬਾਲ। ਬੋਲੋ ਮੇਰੇ ਨਾਲ, ਸਮਰਥ ਕਾ ਸ਼ਰਨਾ ਲੀ, ਸਮਰਥ ਕਾ ਸ਼ਰਨਾ ਲਿਆ ਤਾਹੇ ਨ, ਸਮਰਥ ਕਾ ਸ਼ਰਨਾ ਲਿਆ। ਬੋਲੋ। ਕਾਲ ਪਾਰ ਬ੍ਰਹਮ ਕਾ ਧਿਆਨ ਧਰ ਹੋਤ ਨ ਬੰਕਾ। ਜਦ ਅਸੀਂ ਸਮਰਥ ਦਾ ਸ਼ਰਨਾਗਤ ਹੋ ਗਏ, ਫਿਰ ਫਿਰ ਬਈ ਬਾਲ ਵਿੰਗਾ ਕੌਣ ਕਰ ਸਕਦਾ ਹੈ? ਕੋਈ ਨਹੀਂ ਕਰ ਸਕਦਾ। ਜਿਸ ਕੋ ਰਾਖੇ ਸਾਈਆਂ ਮਾਰਨ ਸਕੈ ਨਾ ਕੋਏ, ਬਾਲ ਨਾ ਬੰਕਾ ਕਰ ਸਕੈ ਇਹ ਸਭ ਜਗ ਬੈਰੀ ਹੋਏ। ਸ਼ਰਨਾਗਤ ਹੋਣਾ ਸਭ ਤੋਂ ਵੱਡੀ ਭਗਤੀ ਹੈ। ਸ਼ਰਨਾਗਤ ਨਹੀਂ ਹੋਇਆ ਜਾਂਦਾ। ਅਸੀਂ ਕਹਿੰਦੇ ਨੇ ਜੀ ਅਸੀਂ ਤੁਹਾਡੇ ਸ਼ਰਨ ਚਰਨਾਂ 'ਚ ਆ ਗਏ, ਚਰਨਾਂ 'ਚ ਸਰੀਰ ਆ ਗਿਆ, ਹਜੇ ਮਨ ਨਹੀਂ ਆਇਆ। ਜਿਸ ਵੇਲੇ ਮਨ ਨੂੰ ਸਮਰਪਿਤ ਕਰ ਦੋਗੇ ਫਿਰ ਸ਼ਰਨਾਗਤ ਹੋ ਜਾਓਗੇ। ਇਸੀ ਕਰਕੇ ਬਹੁਤ ਸਾਰੇ ਜੀਵ ਜਿਹੜੇ ਨੇ ਉਹ ਕੇਵਲ ਸੰਸਾਰ ਦੇ ਪਦਾਰਥਾਂ ਨੂੰ ਲੋਚਦੇ ਹੈ, ਲੇਕਿਨ ਅਸਲੀ ਮਾਰਗ ਨੂੰ ਨਹੀਂ ਪਕੜਦੇ।
ਗੁਰੂ ਦੇ ਸ਼ਬਦ ਦੇ ਨਾਲ ਜੁੜਨ ਦਾ ਮਤਲਬ ਇਹ ਹੈ, ਸਤਿਗੁਰ ਦਾ ਸਰੂਪ ਸ਼ਬਦ ਹੈ ਔਰ ਉਸ ਸ਼ਬਦ ਦਾ ਚਿੰਤਨ ਕਰਨਾ ਸੀ, ਭਾਵ ਅਰਥ ਉਸ ਦਾ ਜਾਪ ਕਰਨਾ ਹੈ ਔਰ ਉਸ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਸਮਾਈ ਹੋਈ ਹੈ, ਉਹਦੇ 'ਚ ਹੀ ਸਾਡਾ ਅੰਸ਼ ਆਇਆ ਹੈ। ਲੇਕਿਨ ਵਿਛੜ ਗਿਆ, ਮਨਮਾਨੀ ਕਰਨ ਲੱਗ ਪਿਆ ਔਰ ਬਹੁਤ ਮਾੜੇ ਕਰਮ ਕਰ ਲਏ ਤੇ ਕਦੇ ਕਦੇ ਚੰਗੇ ਕਰ ਲਏ। ਫਿਰ ਇਹ ਜੀਵਨ ਸਾਡਾ ਬਾਰ-ਬਾਰ ਜੰਮਣਾ ਮਰਨਾ, ਇਹੀ ਤਾਂ ਬੰਧਨ ਹੈ, ਇਹੀ ਬੰਧਨ ਹੈ ਭਾਈ, ਇਹ ਸਭ ਤੋਂ ਬੰਧਨ ਹੈ। ਅਸੀਂ ਆਜ਼ਾਦ ਨਹੀਂ, ਇਸ ਦਾ ਬੰਧਨ ਹੈ। ਔਰ ਜਿਸ ਵੇਲੇ ਤੁਸੀਂ ਜਨਮ ਔਰ ਮਰਨ ਦੇ ਇਸ ਬੰਧਨ ਤੋਂ ਮੁਕਤ ਹੋ ਜਾਓਗੇ, ਤੁਹਾਡੀ ਇਹਨੂੰ ਕਹਿੰਦੇ ਮੁਕਤੀ। ਮੁਕਤੀ ਮੈਨੇ ਆਜ਼ਾਦ। ਕਿਸ ਤੋਂ ਆਜ਼ਾਦ? ਜਨਮ ਔਰ ਮਰਨ ਤੋਂ। ਗੁਰ ਧਾਰਨਾ ਕੀਤੀ ਹੀ ਇਸ ਕਰਕੇ ਕੀਤੀ ਜਾਂਦੀ ਹੈ ਕਿ ਮੈਂ ਇਸ ਸੰਸਾਰ ਦੇ ਵਿੱਚ ਸਭ ਤੋਂ ਬੜਾ ਦੁੱਖ ਜਨਮ ਔਰ ਮਰਨ ਦਾ ਹੈ, ਇਸ ਤੋਂ ਮੈਂ ਮੁਕਤ ਹੋ ਜਾਵਾਂ। ਭਾਵ ਅਰਥ ਮੈਂ ਜਿੱਥੇ ਵਿਛੜਿਆ, ਜਿਸ ਉਸ ਬ੍ਰਹਮ ਪਰਮਾਤਮਾ ਤੋਂ ਵਿਛੜਿਆ ਸੀ, ਉਹਦੇ 'ਚ ਹੀ ਮੈਂ ਫਿਰ ਦੁਬਾਰਾ ਲੌਲੀਨ ਹੋ ਜਾਵਾਂ। ਤੇ ਉਹ ਬਾਬਾ ਜੀ ਕਹਿੰਦੇ ਪਰੇ ਹਟ ਤੇ ਤੇ ਮੈਨੂੰ ਤਾਂ ਹੁੰਦਾ, ਹੁਣ ਵੀ ਤੂੰ ਦੂਰ ਹੋ ਕੇ ਗੱਲ ਕਰ। ਕਹਿੰਦੇ ਜੀ ਫਿਰ ਮੈਨੂੰ ਮੈਨੂੰ ਦੱਸੋ ਤਾਂ ਸਹੀ, ਮੈਨੂੰ ਤਾਂ ਆਪਣੇ ਚੋਂ ਸਰੀਰ ਤੋਂ ਖੁਸ਼ਬੂ ਆ ਰਹੀ ਹੈ। ਕਹਿੰਦੇ ਮੈਨੂੰ ਤਾਂ ਬਦਬੂ ਆ ਰਹੀ, ਇੰਨੀ ਜ਼ਿਆਦਾ ਆ ਰਹੀ, ਪੁੱਛੋ ਹੀ ਨਾ। ਕਹਿੰਦੇ ਫਿਰ ਮਹਾਰਾਜ ਖੋਲ ਕੇ ਦੱਸੋ। ਕਹਿੰਦੇ ਤੇਰਾ ਮਨ ਦੇ ਵਿੱਚ ਇੰਨੇ ਜ਼ਿਆਦਾ, ਇੰਨੇ ਗਲੇ ਸੜੇ ਚੂਹੇ ਭਰੇ ਪਏ ਹੈ, ਚੂਹੇ ਥੋੜਾ ਤੇ ਉਹ ਇੰਨੇ ਮਾੜੇ ਮਾੜੇ ਤੂੰ ਕਰਮ ਕਰ ਲਏ, ਇੰਨੇ ਮਾੜੇ ਮਾੜੇ ਕਰਮ ਕਰ ਲਏ, ਕਰਦੇ ਕਰਦੇ ਹੁਣ ਇੰਨੀ ਜ਼ਿਆਦਾ ਬਦਬੂ ਆਉਣ ਲੱਗ ਪਈ। ਤੂੰ ਆਂਦਾ ਤਾਂ ਪਹਿਲੇ ਵੀ ਸੀ, ਪਰ ਪਹਿਲਾਂ ਘੱਟ ਸੀ, ਹੁਣ ਤੂੰ ਹੋਰ ਇਕੱਠੇ ਕਰ ਲਏ, ਇਸ ਕਰਕੇ ਮੇਰੇ ਕੋਲੋਂ ਸਹਿਣ ਨਹੀਂ ਹੁੰਦਾ। ਇਹ ਕਦੇ ਮੌਤ ਆ ਕੇ ਮਹਾਂਪੁਰਸ਼ ਕਹਿ ਦਿੰਦੇ ਨਹੀਂ, ਨਹੀਂ ਤਾਂ ਕਹਿੰਦੇ ਨਹੀਂ, ਕਹਿੰਦੇ ਬਈ ਹੁਣ ਇਹਨੂੰ ਕਿੰਨੀ ਵਾਰ ਸਮਝਾਇਆ, ਪਰ ਕਈ ਵਾਰ ਕਹਿ ਦਿੰਦੇ ਆ ਕਿ ਇਹਦਾ ਜੀਵਨ ਸਫਲ ਹੋ ਜਾਏ। ਉਹ ਕਹਿੰਦੇ ਮਹਾਰਾਜ ਫਿਰ ਦੱਸੋ ਮੈਂ ਕੀ ਮਾੜੇ ਕਰਮ ਕਰਦਾ ਹਾਂ? ਕਹਿੰਦੇ ਕਮਾਲ ਦੀ ਗੱਲ ਹੈ, ਤੂੰ ਮਾੜੇ ਕਰਮ ਆਪ ਕਰਦਾ ਹੈ, ਮੈਨੂੰ ਪੁੱਛਦਾ, ਝੂਠ ਨਹੀਂ ਬੋਲਦਾ? ਕਹਿੰਦੇ ਝੂਠ ਬਿਨਾਂ ਤਾਂ ਕਾਰੋਬਾਰ ਹੀ ਨਹੀਂ ਚੱਲਦਾ। ਨਿੰਦਾ ਚੁਗਲੀ ਨਹੀਂ ਕਰਦਾ? ਕਹਿੰਦੇ ਹਾਂ ਜੀ ਇਹ ਵੀ ਹੋ ਜਾਂਦੀ ਹੈ। ਅੱਛਾ ਫੇਰ ਬੇਈਮਾਨੀ ਨਹੀਂ ਕਰਦਾ ਤੂੰ? ਹਾਂ ਜੀ ਇਹ ਵੀ ਕਰਦਾ ਮੈਂ ਜੀ, ਮੈਂ ਹੁਣ ਤੁਹਾਨੂੰ ਥੋੜਾ ਝੂਠ ਬੋਲਣਾ ਹੈ। ਉਹ ਇਹ ਤਾਂ ਗਲੇ ਸੜੇ ਚੂਹੇ ਹੈ, ਹੁਣ ਇਹਨਾਂ ਦੀ ਤਾਦਾਦ ਇੰਨੀ ਵੱਧ ਗਈ, ਇਹਦੇ ਨਾਲ ਇੰਨਾ ਤੇਰਾ ਮਨ ਗੰਦਾ ਹੋ ਗਿਆ ਕਿ ਮੈਨੂੰ ਬਹੁਤ ਬੂ ਲੱਗੀ ਤੇ ਇਸ ਕਰਕੇ ਅੱਜ ਮੈਂ ਬੋਲ ਦਿੱਤਾ। ਲੇਕਿਨ ਸੰਤ ਕਹਿੰਦੇ ਨਹੀਂ ਹੁੰਦੇ, ਪਰ ਤੇਰੇ ਤੇਰੇ ਮਨ ਨੂੰ ਸਾਫ਼ ਕਰਨ ਵਾਸਤੇ ਮੈਂ ਤੈਨੂੰ ਹਿੱਟ ਕੀਤੀ ਹੈ, ਚੋਟ ਮਾਰੀ ਹੈ, ਔਰ ਹੋ ਸਕਦਾ ਹੈ ਮੈਂ ਵੀ ਤੂੰ ਆਪਣੇ ਆਪ ਨੂੰ ਸੰਭਾਲ ਲਵੇ। ਬੋਲੋ ਬੰਦੀ ਛੋੜ।
महाराज Buriwala जी की वीडियो देखने के लिए चैनल को subscribe और वीडियो को लाइक जरूर करो।